ਭਗਵੰਤ ਮਾਨ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਾਕਾ ਗੱਲ ਸੁਣ, ਪਿੱਛੇ ਆ ਜਾ, ਪਿੱਛੇ ਆ ਜਾ।
ਆ ਭਾਈ ਇੱਥੇ ਅੜਫਸ ਹੋ ਰਹੀ ਆ ਪ੍ਰਸ਼ਾਸਨ ਦੇ ਨਾਲ,
ਓਏ ਮੇਰੀ ਸੁਣ ਲੈ ਹੁਣ, ਸੁਣ ਜਾ ਮੇਰੀ ਆਵਾਜ਼। ਮੈਂ ਕਹਿਣਾ ਵਾਲੀਆ ਸਾਹਿਬ, ਇਹ ਪੁਰਾਣੇ ਬੰਨੇ ਅਸੀਂ ਜੇ ਕਿਹਾ ਤੇ ਮਾਰ ਕੇ ਚੱਲ ਜਾਣਾ ਸੀ।
ਅਜੇ ਵੀ ਟਾਈਮ ਹੈ।
ਤੂੰ ਮਾਰਨਾ ਤੇ ਪਿੱਛੇ ਹਟ ਜਾ ਫਿਰ ਪਿੱਛੇ ਹਟ ਜਾ, ਪਿੱਛੇ ਹਟ ਜਾ, ਪਿੱਛੇ ਹਟ ਜਾ।
ਨਹੀਂ, ਪਿਆਰ ਨਾਲ ਫਿਰ ਇਹ ਕੋਈ ਤਰੀਕਾ ਥੋੜਾ ਆ। ਕਿਹੜੇ ਵੇਲੇ ਤੋਂ ਬੈਠੇ ਅਸੀਂ? ਅਸੀਂ ਬੈਠੇ ਕਦੋਂ ਦੇ ਆ?
ਅੰਦਰ ਫੇਰ ਨਹੀਂ ਨਹੀਂ ਠੀਕ ਵਾਲੀਆ, ਵਾਲੀਆ ਸਾਹਿਬ ਪਿੱਛੇ ਹਟੋ, ਪਿੱਛੇ ਹਟ ਜਾਓ ਤੁਸੀਂ, ਪਿੱਛੇ ਹਟੋ।
ਅਸੀਂ ਬੈਠੇ ਕਦੋਂ ਦੇ ਆ? ਨਹੀਂ, ਮੈਨੂੰ ਤੁਹਾਨੂੰ ਨਹੀਂ ਪਤਾ ਮੇਰਾ, ਤੁਹਾਨੂੰ ਨਹੀਂ ਪਤਾ ਮੇਰਾ।
ਹਾਂ, ਅਸੀਂ ਜਾਵਾਂਗੇ ਫੇਰ ਦੱਸੋ ਤੂੰ।
ਆਹੋ, ਇੱਥੇ ਅਸੀਂ ਪੱਠੇ ਵੜਦੇ ਨਹੀਂ ਆ ਗਏ।
ਉਹ ਨਹੀਂ, ਮੈਂ ਕੀ ਆਖਿਆ? ਵਾਲੀਆ ਸਾਹਿਬ ਪਿੱਛੇ ਹਟੋ, ਨਹੀਂ ਜਾਂਦੇ,
ਤੁਹਾਨੂੰ ਵੀ ਨਹੀਂ ਪਛਾਣ।
ਪਿੱਛੇ ਹਟੋ ਤੁਸੀਂ। ਮੈਂ ਕਹਿੰਦਾ ਹੀ ਰੁਕ ਜਾਂਗੇ, ਫਿਰ ਇੰਨਾ ਭਰੋਸਾ ਨਹੀਂ ਹੈਗਾ।
ਡੀਐਸਪੀ ਸਾਹਿਬ, ਐਸਐਸਪੀ ਸਾਹਿਬ ਨੂੰ ਦੱਸੋ ਇਹਨਾਂ ਨੂੰ, ਅਸੀਂ ਫੁੱਦੂ ਨਹੀਂ ਹੈਗੇ।
ਇਹ ਗੱਲ ਗਲਤ ਆ। ਮੈਂ ਨਾ ਮੈਂ ਨਾ ਮੈਂ ਨਾ ਮੈਂ ਨਾ ਪਿੱਛੇ ਹਟ ਜਾ।
ਕਿਹੜੇ ਮੁੰਡੇ ਪਿੱਛੇ
ਆ ਸਾਡੇ ਵੇਖ, ਇਹ ਨਹੀਂ ਗੱਲ ਹੈਗੀ, ਇਹ ਨਹੀਂ ਅਸੀਂ ਕਹਿ ਦੇ ਰੁਕ ਲਓ। ਹੁਣ ਅਸੀਂ ਤੋੜੀ ਨਹੀਂ ਨਾਕਾ।
ਇਹਨੂੰ ਸ਼ੇਅਰ ਕਰਦੇ ਰਹੇ ਇਥੇ ਅਜਨਾਲਾ।
ਆਹ ਗੱਲ ਗਲਤ ਆ ਵੀ ਫੇਰ ਗੱਲ ਮੈਂ ਨਾ ਪਿੱਛੇ ਹਟ ਜਾ, ਤੂੰ ਸਾਨੂੰ ਜਾਣਦਾ ਨਹੀਂ। ਨਹੀਂ ਵਾਲੀਆ ਸਾਹਿਬ, ਪਹਿਲੀ ਵਾਰ ਪੈਚ ਪਿਆ। ਮੈਂ ਨਾ ਪਿੱਛੇ ਹਟ ਜਾ, ਨਹੀਂ ਅਸੀਂ ਅੱਗੇ ਵਧਦੇ। ਆ ਮੰਨ ਲਈਏ ਜਾ, ਪਿੱਛੇ ਹਟ ਜਾ, ਪਿੱਛੇ ਹਟ ਜਾ, ਫਿਰ ਪਿੱਛੇ ਹਟ ਜਾ, ਪਿੱਛੇ।
ਚਲੋ ਫਿਰ ਪਿੱਛੇ ਚੱਲ ਜਾਓ, ਚੱਲ ਜਾਓ ਪਿੱਛੇ ਫਿਰ।
ਉਹ ਕਾਕਾ ਗਾੜੀ ਨੀ ਜਾਣਾ, ਪਿੱਛੇ ਹਟ ਜਾਓ, ਆਪਣੇ ਪਿਛਾਂ ਪਿੱਛੇ ਹਟ ਜਾਓ, ਪਿੱਛੇ ਹਟੋ, ਪਿੱਛੇ ਹਟੋ।
ਭਗਵੰਤ ਮਾਨ, ਭਗਵੰਤ ਮਾਨ ਸਰਕਾਰ ਇਸ ਟਾਈਮ ਦੇ ਉੱਤੇ ਤਾਂ ਵੇਖ ਸਕਦੇ।
ਉਹ ਕਾਕਾ ਗਾਂਹ ਨਹੀਂ ਜਾਣਾ, ਗਾਂਹ ਨਹੀਂ ਜਾਣਾ। ਜਦੋਂ ਮੈਂ ਕਹਤਾ ਨਹੀਂ ਜਾਣਾ ਗਾੜੀ, ਪਿੱਛੇ ਹਟ ਜਾਓ, ਪਿੱਛੇ ਜਾ ਕੇ ਬੰਦਾ ਲਿਆਓ, ਕਿਹਦੇ ਨਾਲ ਗੱਲ ਕਰੀਏ। ਵਾਲੀਆ ਸਾਹਿਬ ਪਿੱਛੇ ਹਟ ਜਾਓ, ਮੈਂ ਨਾ ਵਾ ਗਲਤ ਕਰ ਰਹੇ ਜੇ। ਨਹੀਂ ਡੀਐਸਪੀ ਸਾਹਿਬ ਠੀਕ ਨਹੀਂ ਹੈ, ਪਿੱਛੇ ਹਟ ਜਾਓ, ਸਾਨੂੰ ਬੰਦਾ ਲਿਆਓ, ਗੱਲ ਕਿਹਦੇ ਨਾਲ ਕਰੀਏ, ਕਿਹਦੇ ਨਾਲ ਗੱਲ ਕਰੀਏ, ਕੌਣ ਹੈ ਗੱਲ ਕਰਨ?
ਫੇਰ
ਪਿੱਛੇ ਹਟ ਜਾਓ, ਆਹੀ ਖਲੋਤੇ ਆ। ਨਹੀਂ ਨਹੀਂ, ਇਹ ਠੀਕ ਨਹੀਂ, ਨਹੀਂ ਪਿੱਛੇ ਹਟੋ,
ਕਿਹੜੀ ਗੱਲ? ਤੁਸੀਂ ਤਾਂ ਦਬਕੇ ਮਾਰਨ ਦੇ ਆਣ ਕੇ, ਤੁਸੀਂ ਤਾਂ ਦਬਕੇ ਮਾਰਨ ਦੇ ਆ ਕੇ।
ਇਹ ਨਹੀਂ ਠੀਕ ਹੈਗਾ। ਮੈਂ ਤਾਂ ਫੇਰ ਆਨਾ, ਮੈਂ ਫੇਰ ਆਨਾ। ਵਾਲੀਆ ਸਾਹਿਬ, ਉਹ ਕਾਕਾ ਖਲੋ ਜਾ, ਉਹ ਕਾਕਾ ਖਲੋ ਜਾ। ਮੈਂ ਨਾ ਜੇ ਲਾਠੀ ਚਾਰਜ ਦਾ ਹੁਕਮ ਦਿੰਦੇ ਲੈ ਲਾ, ਮਾਸਾ ਨਹੀਂ ਤੇਰੇ ਤੇ ਗਿਲਾ, ਚਲਾ ਲਾ। ਜੇ ਤੇਰੇ ਤੇ ਗਿਲਾ ਹੋਊ ਤੇ ਮੈਨੂੰ ਕਹਿ ਦੀ। ਫਿਰ ਇਹਨੂੰ ਕਰੀਏ ਨਾ, ਤੁਸੀਂ ਸਾਨੂੰ ਛਲ ਕਰਕੇ ਇਹ ਕੋਈ ਖੱਪ ਹੁੰਦੇ ਆ।
ਸਵੇਰ ਦਾ ਬਿਠਾਇਆ, ਕਦੋਂ ਦਾ ਡਿੱਕਣ ਡੇ ਆ, ਕਦੋਂ ਦੇ ਡਿੱਕਣ ਡੇ ਅਸੀਂ।
ਕਿਉਂ ਨਹੀਂ ਲੱਗਿਆ? ਜਵਾਬ ਦੇ ਦਿੰਦੇ ਹੋ ਵੀ ਮੁੱਖ ਮੰਤਰੀ ਨਹੀਂ ਮੰਨਦਾ ਸਾਡੀ। ਯਾਰ ਤੁਸੀਂ ਜਵਾਬ ਦੇ ਦਿਓ ਵੀ ਨਹੀਂ ਮੰਨਦਾ ਮੁੱਖ ਮੰਤਰੀ। ਆਹੋ ਵੀ ਐਸਐਸਪੀ ਉੱਤੋਂ ਡਿੱਗਾ, ਨਾਨਕ ਤੋਂ ਉੱਤੋਂ ਡਿੱਗਾ ਵਾ,
ਇਹ ਬੈਠੇ ਬੈਠੇ ਰਹਿਣਾ ਸਾਰਾ ਦਿਨ ਵਿਹਲੇ ਆਏ ਘਰੋਂ, ਕੱਲਾ ਬੰਦਾ ਆਉਂਦਾ।
ਨਾਨਕ ਉੱਤੋਂ ਡਿੱਗਾ ਵਾ ਡੀਆਈਜੀ ਵੀ ਉਹਨੂੰ ਉਹੀ ਸ਼ੌਂਕ ਆ ਸ਼ੰਭੂ ਵਾਲਾ ਵੀ ਮੈਂ ਲਾਠੀ ਚਾਰਜ ਕਰ ਲਿਆ। ਉਹਨਾਂ ਇੱਥੇ ਆ ਕੇ ਗੱਲ ਕਰ ਲਾ। ਡੀਸੀ ਰੱਬ ਤੋਂ ਡਿੱਗੀ ਆ, ਉਹਨਾਂ ਕਾ ਸਾਨੂੰ ਆ ਕੇ ਦੱਸ ਦੇ ਵੀ ਕੀ ਰੌਲਾ ਵਾ। ਵੀ ਭਾਈ ਇਹੀ ਡਾਨੇ ਵੀ ਦੱਸ ਦੋ ਵੀ ਜੇ ਨਹੀਂ ਮੰਨਦਾ ਤਾਂ ਵੀ ਦੱਸ ਦੋ।
ਹਾਂ ਠੀਕ ਆ, ਜੇ ਨਹੀਂ ਮੰਨਦਾ ਤਾਂ ਵੀ ਦੱਸੋ ਤਾਂ ਸਹੀ ਵੀ ਸਾਡੀ ਨਹੀਂ ਮੰਨਦੀ ਆ। ਉਹਦੀ ਕਿਹੜੀ ਗੱਲ ਸੀ? ਹਾਂ।
ਇਹਨੂੰ ਸ਼ੇਅਰ ਕਰਿਓ ਜੀ।
ਹਾਂ ਡਾਲਾ ਸਾਹਿਬ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ ਕਰੋ,
ਜਾਰੀ ਕਰੋ, ਜਾਰੀ ਕਰੋ।
ਹੜ੍ਹ ਪੀੜਤਾਂ ਦਾ ਪ੍ਰਤੀ ਏਕੜ 70,000 ਰੁਪਇਆ ਮੁਆਵਜ਼ਾ ਜਾਰੀ ਕਰਵਾ ਕੇ ਰਹਾਂਗੇ।
ਆ ਇੱਥੇ ਆਏ ਹੋਇਆ ਜੀ, ਆਇਆ ਭਗਵੰਤ ਮਾਨ ਸਾਹਿਬ, ਜਿੱਥੇ ਹੜ੍ਹ ਪੀੜਤਾਂ ਲਈ ਮੁਆਵਜ਼ਾ ਵੰਡਣ ਆਏ ਆ।
ਭਗਵੰਤ ਮਾਨ ਸਰਕਾਰ ਮੁਰਦਾਬਾਦ,
ਜਿਵੇਂ ਭਿਖਾਰੀਆਂ ਨੂੰ ਭੀਖ ਦੇਈਦੀ, ਇਸ ਤਰੀਕੇ ਦੇ ਨਾਲ ਬੋਰਡ ਲਾ ਲਾ ਕੇ ਦੱਸ ਰਹੇ ਆ ਵੀ ਜਿਹਦੇ ਨਾਲ ਆਸਾਨ ਕਰ ਰਹੇ ਹੁੰਦੇ ਆ।
ਮੁਰਦਾਬਾਦ। ਭਗਵੰਤ ਮਾਨ ਦਾ ਪ੍ਰਸ਼ਾਸਨ ਕਿਸਾਨਾਂ ਨਾਲ ਛਲ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ,
ਕਿਸਾਨਾਂ ਨਾਲ ਛਲ ਕਰਨ ਵਾਲਾ ਇੱਥੋਂ ਦਾ ਐਸਐਸਪੀ ਡੀਆਈਜੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ,
ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪ੍ਰਤੀ ਏਕੜ 70,000 ਰੁਪਇਆ ਮੁਆਵਜ਼ਾ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਹੜ੍ਹ ਪੀੜਤਾਂ ਦਾ ਪ੍ਰਤੀ ਏਕੜ 70,000 ਰੁਪਇਆ ਮੁਆਵਜ਼ਾ ਲੈ ਕੇ ਰਹਾਂਗੇ।
ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਕਿਸਾਨਾਂ ਮਜ਼ਦੂਰਾਂ ਨਾਲ ਛਲ ਕਰਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ,
ਕਿਸਾਨਾਂ ਮਜ਼ਦੂਰਾਂ ਨਾਲ ਧੋਖਾਧੜੀ ਕਰਾਉਣ ਵਾਲੀ ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹੱਕਾਂ ਲਈ ਜੋ ਲੜਦੇ ਲੋਕ
ਜੇਲਾਂ ਤੋਂ ਨਹੀਂ ਡਰਦੇ ਲੋਕ,
ਕੀ ਕਰਨਗੇ ਜੇਲ੍ਹਾਂ ਥਾਣੇ,
ਲੋਕਾਂ ਦੇ ਹੜ੍ਹ ਵਧਦੇ ਜਾਣੇ,
ਕੀ ਕਰਨਗੇ ਜੇਲ੍ਹਾਂ ਥਾਣੇ।
ਲੋਕਾਂ ਦੇ ਹੜ੍ਹ ਵਧਦੇ ਜਾਣੇ। ਚਲਾ
ਚਲੋ ਕੋਈ ਨਹੀਂ, ਲੈ ਲਈਏ।
ਦੱਸੋ ਜੀ।
ਆ ਭਾਈ ਜੋਗਾ ਸਿੰਘ ਜੀ ਲੋਪੋਕੇ ਤੋਂ ਸਾਡਾ ਕਿਸਾਨ ਆ, ਉਹਦਾ ਮੋਬਾਈਲ ਕਿਸੇ ਭਰਾ ਮੁਲਾਜ਼ਮ ਨੇ ਕੱਢਿਆ, ਕਿਰਪਾ ਕਰਕੇ ਉਹ ਦੇ ਦਿਓ। ਉਹਦੇ ਕੱਪੜੇ ਵੀ ਪਾੜੇ ਆ, ਮੋਬਾਈਲ ਵੀ ਕੱਢ ਲਿਆ ਵਾ। ਅਸੀਂ ਨਹੀਂ ਚਾਹੁੰਦੇ ਵੀ ਇਹ ਬਲੇਮ ਤੁਹਾਡੇ ਤੇ ਲੱਗੇ।
ਜਾਣਾ। ਜਦੋਂ ਅਸੀਂ ਜਾਣਾ ਹੀ ਨਹੀਂ, ਫਿਰ ਪੁਲਿਸ ਵਾਲੇ ਅਫਸਰ ਨੇ ਪੁਲਿਸ ਵਾਲੀ ਕਰਨੀ ਹੁੰਦੀ ਆ। ਭਾਵੇਂ ਤੂੰ ਜਦੋਂ ਅਸੀਂ ਨਹੀਂ ਜਾਣਾ, ਭਾਵੇਂ ਕੱਚੇ ਤਰ੍ਹਾਂ ਦੀ ਰੇਸੀ ਕਰਦੇ ਹਾਂ।
ਤੋ ਭਰਾਓ।